ਫਤਿਹਗੜ੍ਹ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਨੇ ਖੰਨਾ ਵਿੱਚ ਕਿਸਾਨਾਂ ਨੂੰ ਦੋ ਟੁਕ ਚੇਤਾਵਨੀ ਦਿੱਤੀ ਹੈ। ਭਾਜਪਾ ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕਰ ਰਹੇ ਕਿਸਾਨਾਂ ਤੇ ਭੜਕਦਿਆਂ ਗੇਜਾ ਰਾਮ ਨੇ ਕਿਹਾ ਕਿ ਗੁੰਡਾਗਰਦੀ ਕਰਨ ਵਾਲੇ ਕਿਸਾਨਾਂ ਨੂੰ ਕਿਸੇ ਵੀ ਭੁਲੇਖੇ ਵਿੱਚ ਨਹੀਂ ਰਹਿਣਾ ਚਾਹੀਦਾ।
ਤਾਂ ਜੋ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਦੁਬਾਰਾ ਸਰਕਾਰ ਆਵੇ ਤੇ ਪੰਜਾਬ ਨੂੰ ਵੀ ਖੁਸ਼ਹਾਲ ਬਣਾਵੇ।
ਜਦੋਂ ਵੀ ਨਰਿੰਦਰ ਮੋਦੀ ਦਾ ਪੰਜਾਬ ਦੇ ਦੌਰੇ ਦੀ ਗੱਲ ਹੁੰਦੀ ਆ ਤਾਂ ਨਾਲ ਹੀ ਵਿਰੋਧ ਦੀ ਗੱਲ ਸ਼ੁਰੂ ਹੋ ਜਾਂਦੀ ਆ। ਹੁਣ ਕਿਸਾਨ ਕਹਿ ਰਹੇ ਨੇ ਕਿ ਅਸੀਂ ਵਿਰੋਧ ਕਰਾਂਗੇ। ਇੱਕ ਗੁਰਪਤਵੰਤ ਪੰਨੂ ਕਹਿ ਰਿਹਾ ਕਿ ਬੁਲਡੋਜ਼ਰ ਟਰੈਕਟਰ ਲਾ ਕੇ ਵਿਰੋਧ ਕਰੋ, ਮੈਂ ਇੱਕ ਲੱਖ ਡਾਲਰ ਇਨਾਮ ਦਊਂਗਾ ਜੀ। ਤੁਸੀਂ ਕੀ ਕਹੋਗੇ?
ਇਹ ਉਹ ਬਾਂਦਰ ਜੇ ਮੂੰਹ ਵਾਲੇ ਦੀ ਗੱਲਾਂ ਕਰੀ ਜਾਂਦੇ ਤੁਸੀਂ, ਨਾ ਉਹਦੀ ਸ਼ਕਲ ਨਾ ਸੂਰਤ, ਨਾ ਉਹਦੇ ਕੋਲ ਬਲਡੋਜ਼ਰ, ਨਾ ਕੋਈ ਗੱਲ। ਉਹ ਬਾਹਰ ਬੈਠ ਕੇ ਵਿਦੇਸ਼ 'ਚ ਇਹ ਧਮਕੀ ਮਾਰ ਸਕਦਾ। ਜਦੋਂ ਮੈਂ ਦਮ ਹੈ ਨਾ, ਉਹ ਥੱਲੇ ਆਵੇ, ਆ ਕੇ ਗੱਲ ਕਰੇ, ਲੈ ਧੱਕੇ ਸਾਡੇ ਜਿਹੜਾ ਬਲਡੋਜ਼ਰ ਚਲਾਉਣਾ ਚਲਾਵੇ।
ਤੇ ਇੱਕ ਵਾਰ ਇਹ ਵੀ ਧਮਕੀ ਦਿੱਤੀ ਹੈ ਕਿ ਮੈਂ ਜਿਹੜੇ ਰਵਨੀਤ ਬਿੱਟੂ, ਹੰਸਰਾਜ ਜਾਂ ਕੋਈ ਹੋਰ ਕਿਸਾਨਾਂ ਦੇ ਵਿਰੋਧ 'ਚ ਗੱਲ ਕਰਦੇ ਨੇ, ਉਹਨਾਂ ਨੂੰ ਜਾਨੋਂ ਮਰਵਾਵਾਂਗੇ ਕਹਿੰਦਾ।
ਮੇਰੀ ਇੱਕ ਬੇਨਤੀ ਸੁਣੋ, ਬਿੱਟੂ ਨੇ ਤਾਂ ਕਿਸਾਨਾਂ ਨਾਲ ਕੁਛ ਕਰਿਆ ਨਹੀਂ, ਬੋਲਿਆ ਹੀ ਹੈ। ਅੱਜ ਤੱਕ ਕੌਂਕਾ ਕਲੇ 'ਚ ਕਿਸਾਨ ਭਜਾਏ ਹੈ। ਸਾਡੀ ਰੈਲੀ 'ਚ ਪਾਇਆ ਨਾ, ਰੈਲੀ 'ਚ ਤੁਸੀਂ ਦੇਖਿਆ ਹੋਣਾ, ਸਾਡੇ ਇਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ ਜਿਹੜਾ ਖੰਘਿਆ ਤੇ ਉਹਨੂੰ ਟੰਗਿਆ। ਅਸੀਂ ਕੋਈ ਡਰਦੇ ਨਹੀਂ, ਨਾ ਅਸੀਂ ਕਿਸੇ ਡਰਾਉਣਾ।
ਤੇ ਹੋਰ ਹਲਕੇ ਲਈ ਤੁਹਾਡਾ ਕੀ ਏਜੰਡਾ ਰਹੇਗਾ ਫਤਿਹਗੜ੍ਹ ਸਾਹਿਬ ਲਈ?
ਸਾਡਾ ਏਜੰਡਾ ਪੰਜਾਬ ਦਾ ਸਭ ਤੋਂ ਪਹਿਲਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਇੱਥੇ ਵਿਕਾਸ ਵੀ ਕਰਾਵਾਂਗੇ। ਦੇਸ਼ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਸਟੇਟ ਬਣਾਵਾਂਗੇ ਪੰਜਾਬ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਨੂੰ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।